ਪਠਾਨਕੋਟ ਦੇ ਪਿੰਡ ਫੰਗਤੋਲੀ ਵਿੱਚ ਬੀਤੀ ਰਾਤ ਇੱਕ ਵਾਰ ਫਿਰ ਤੋਂ ਤਿੰਨ ਸ਼ੱਕੀ ਵਿਅਕਤੀ ਦੇਖੇ ਗਏ। ਦੱਸਿਆ ਜਾ ਰਿਹਾ ਹੈ ਕਿ ਸ਼ੱਕੀਆਂ ਦੇ ਵੱਲੋਂ ਇੱਕ ਘਰ ਦੀ ਕੰਧ ਟੱਪ ਕੇ ਪਰਿਵਾਰ ਦੇ ਕੋਲੋਂ ਰੋਟੀ ਮੰਗੀ ਗਈ, ਲੇਕਿਨ ਪਰਿਵਾਰ ਨੇ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹਿਆ, ਜਿਸ ਤੋਂ ਬਾਅਦ ਉਹ ਮੌਕੇ ਤੋਂ ਚਲੇ ਗਏ। ਪਰਿਵਾਰ ਨੇ ਇਸ ਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ। ਫਿਲਹਾਲ ਪੁਲਿਸ ਦੇ ਵੱਲੋਂ ਇਸ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਚੱਲ ਰਿਹਾ ਹੈ। ਦੱਸ ਦਈਏ ਕਿ 48 ਘੰਟੇ ਪਹਿਲਾਂ ਵੀ ਇਸੇ ਪਿੰਡ ਦੇ ਵਿੱਚ 7 ਸ਼ੱਕੀ ਵੇਖੇ ਗਏ ਸਨ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ। ਫਿਲਹਾਲ ਹਜੇ ਤੱਕ ਪੁਲਿਸ ਅਤੇ ਸੈਨਾ ਦੇ ਵੱਲੋਂ ਚਲਾਏ ਗਏ ਸਰਚ ਆਪਰੇਸ਼ਨ ਦੌਰਾਨ ਕੁਝ ਵੀ ਹੱਥ ਨਹੀਂ ਲੱਗਿਆ।
ਰਾਤੀ ਗੱਲ ਸਰ ਇਦਾਂ ਹੋਈ ਕਿ ਮੂਵਮੈਂਟ ਪਹਿਲੇ ਤੁਹਾਨੂੰ ਨਹੀਂ ਪਤਾ ਕਿੱਧਰੋਂ ਆਇਆ ਕਿੱਧਰੋਂ ਨਹੀਂ। ਉਹਨਾਂ ਨੇ ਸਿੱਧੇ ਆਂਦੇ ਹੀ ਪਹਿਲੇ ਉਹ ਆਵਾਜ਼ ਦਿੱਤੀ ਹੈ ਕਿ ਵੀ ਉੱਠੋ, ਸਾਡੀ ਭੁੱਖ ਲੱਗੀ, ਰੋਟੀ ਦਿਓ। ਤਿੰਨ ਚਾਰ ਵਾਰੀ ਉਹਨਾਂ ਬੋਲਿਆ। ਉਹਦੇ ਬਾਅਦ ਫਿਰ ਪਰਦੇ ਦੇ ਉਹ ਰੇਜ਼ਰ ਲਾਈਟ ਮਾਰੀ ਆ ਰੈੱਡ ਕਲਰ ਦੀ, ਮਤਲਬ ਡਰਾਉਣ ਦੀ ਕੋਸ਼ਿਸ਼ ਕੀਤੀ ਹੈ। ਗਨ ਪੁਆਇੰਟ ਤੇ ਧੁੱਕ ਲੈ ਰਹੇ ਆ। ਅਸੀਂ ਨਹੀਂ ਉੱਠੇ, ਅਸੀਂ ਕੋਈ ਮੂਵਮੈਂਟ ਨਹੀਂ ਕੀਤੀ। ਅਸੀਂ ਉਹਦੇ ਬਾਅਦ 5 ਮਿੰਟ ਬਾਅਦ ਵਾਈਫ ਬੋਲਦੀ ਕਿ ਚਲੋ ਪੁਲਿਸ ਨੂੰ ਇਨਫੋਰਮ ਕਰਦੇ ਆ। ਅਸੀਂ ਸਟੋਰ ਨਾਲ ਹੀ ਹੈ, ਕਮਰੇ ਦੇ ਨਾਲ ਹੀ। ਅਸੀਂ ਸਟੋਰ 'ਚ ਗਏ, ਬੱਚੇ ਸੋ ਰਹੇ ਸੀ। ਸਟੋਰ 'ਚ ਗਏ, ਅੱਗੇ ਨੈਟਵਰਕ ਨਹੀਂ ਸੀ ਫੋਨ ਦੇ ਔਰ ਵਾਈਫਾਈ ਲਗਾ ਰੱਖਾ ਘਰ, ਪਰ ਉਹਦੇ ਵੀ ਨੈਟਵਰਕ ਨਹੀਂ ਸੀ ਸਰ। ਨਾ ਚਾਚੇ ਵੀ ਫੋਨ ਕੀਤਾ, ਉਹਨਾਂ ਨੂੰ ਵੀ ਫੋਨ ਹੋਇਆ, ਕੋਈ ਵੀ ਫੋਨ ਨਹੀਂ ਆਇਆ। ਫਿਰ ਅਸੀਂ ਇਹੀ ਸੋਚਿਆ ਕਿ ਚਲੋ ਹੁਣ ਅਸੀਂ ਇੱਥੇ ਆਪਣੇ ਅੰਦਰ ਹੀ ਰਹਿਣਾ, ਜਦੋਂ ਤੱਕ ਕੋਈ ਦਰਵਾਜ਼ਾ ਨਹੀਂ ਤੋੜਦੇ, ਕੋਈ ਹਰਕਤ ਨਹੀਂ ਕਰਦੇ, ਅਸੀਂ ਬਾਹਰ ਨਹੀਂ ਨਿਕਲਣਾ, ਕੁਛ ਵੀ ਹੋਇਆ। ਫਿਰ ਮੈਂ ਜਰਾ ਕੁ ਇੱਧਰ ਮੂੰਹ ਕਰੀਏ ਦੇਖਿਆ ਨਾ ਕਿ ਇੱਥੇ ਤਿੰਨ ਬੰਦੇ ਦੀਵਾਰ ਨਾਲ ਖੜੇ ਸੀ। ਉਹਦੇ ਬਾਅਦ ਜਿਹੜੇ ਹੈਲੀਕਾਪਟਰ ਉੱਪਰੋਂ ਆਂਦਾ ਸੀ, ਉਹਲੇ ਸਿੱਧਾ ਆ ਗਏ ਉਹ ਪੌੜੀਆਂ ਥੱਲੇ, ਕੋਈ ਬੰਦੇ ਉੱਪਰ ਜਾ ਰਹੇ, ਤਿੰਨ ਬੰਦੇ ਦਿਖੇ ਸਰ ਬਸ। ਉਹਦੇ ਬਾਅਦ ਉਹਨਾਂ ਕਮ ਸੇ ਕਮ 4:30 ਵਜੇ ਤੱਕ ਮੂਵਮੈਂਟ ਕੀਤੀ ਉਹਨਾਂ।
ਹੁਲੀਆ ਕਿਸ ਤਰ੍ਹਾਂ ਦਾ ਸੀਗਾ ਉਹਨਾਂ ਦਾ?
ਹੁਲੀਆ ਪਰਦੇ ਦੇ ਵਿੱਚ ਸਰ ਹੁਲੀਆ ਦਾ ਕੋਈ ਪਤਾ ਨਹੀਂ ਲੱਗਿਆ, ਪਰ ਲੰਬੇ ਹੀ ਡੋਗਰੀ ਭਾਸ਼ਾ ਬੋਲਦੇ, ਜਿੱਦਾਂ ਆਮ ਜੋ ਹਾਂ।
ਭਾਸ਼ਾ ਕਿਹੜੀ ਬੋਲਦੇ ਸੀ? ਸਾਡੀ ਲੋਕਲ ਭਾਸ਼ਾ।
ਹਾਂ, ਜਿੱਦਾਂ ਉਹਨਾਂ ਨੇ ਇਹ ਬੋਲਿਆ ਕਿ ਵੀ ਉੱਠੋ, ਸਾਡੀ ਰੋਟੀ ਦਿਓ, ਭੁੱਖ ਲੱਗੇ ਦੀ ਹੈ। ਹੁਣ ਸਮਝ ਲਓ ਤੁਸੀਂ ਕਿ ਕਿਹੜੀ ਲੈਂਗੁਏਜ ਹੈ ਕਿਹੜੀ ਨਹੀਂ।
ਲੋਕ ਕਿੰਨੇ ਸੀਗੇ ਉਹ?
ਲੋਕ ਤਿੰਨ ਹੀ ਸਰ।
ਪਹਿਰਾਵਾ।
ਪੁਲਿਸ ਨੂੰ ਕੰਪਲੇਂਟ ਦਿੱਤੀ ਇਹਦੇ ਬਾਰੇ?
ਪੁਲਿਸ ਨੂੰ ਇਨਫੋਰਮ ਕੀਤਾ, ਸਵੇਰੇ 6 ਵਜੇ ਫੋਨ ਕੀਤਾ ਸੀ।
ਆਈ ਪੁਲਿਸ ਆਈ?
ਹਾਂ, ਪੁਲਿਸ ਆਈ, ਉਹਨਾਂ ਨੇ ਕਾਰਵਾਈ ਨਿਸ਼ਾਨ ਵਗੈਰਾ ਦੇਖ ਕਰ ਗਏ ਆ। ਉਹ ਬੋਲਦੇ ਅੱਗੇ ਕਾਰਵਾਈ ਕਰਨੇ ਆ।
ਪਹਿਲੇ ਵੀ ਤੁਹਾਡੇ ਪਿੰਡ ਦੇ ਵਿੱਚ ਸੱਤ ਜਿਹੜੇ ਦੇਖੇ ਗਏ ਸੀ ਸ਼ੱਕੀ,
ਹਾਂਜੀ, ਇੱਕ ਪਹਿਲੇ ਵੀ ਦਿਖੇ ਗਏ ਪਹਿਲੇ।
ਕੀ ਲੱਗਦਾ ਹੁਣ ਉਹੀ ਹੋ ਸਕਦੇ ਨੇ?
ਹਾਂ, ਉਹੀ ਹੋ ਸਕਦੇ ਆ, ਕਿਉਂਕਿ ਉਹਨਾਂ ਕੋਲ ਵੀ ਵੱਡੇ ਵੱਡੇ ਬੈਗ ਸੀ, ਤਿੰਨ ਬੈਗ ਸੀ, ਉਹ ਪੂਰਾ ਮਤਲਬ ਕਾਲੇ ਡਰੈਸ, ਕਾਲਾ ਬੈਗ ਹੀ ਮਿਲਿਆ ਕਰਦਾ ਸੀ ਦੂਰੋਂ।
ਕੱਲ ਰਾਤੀ ਇਹ ਮੁੰਡਾ ਬਲਜੀਤ ਹੈ, ਇੱਧਰ ਆ ਜਾ। ਇਹ ਬਲਜੀਤ ਹੈ, ਇਹ ਇਹਨਾਂ ਦੇ ਘਰ ਤਿੰਨ ਬੰਦੇ ਆਏ ਨੇ ਤੇ ਇਹਨਾਂ ਦੀ ਮਿਸਿਸ ਹੀ ਉੱਥੇ ਖਿੜਕੀ ਦੇ ਨਾਲ ਸੁੱਤੇ ਦੀ ਤੇ ਉਹਨਾਂ ਨੇ ਆਵਾਜ਼ ਮਾਰੀ ਹੈ ਕਿ ਸਾਨੂੰ ਭੁੱਖ ਲੱਗੀ ਹੈ, ਅਸੀਂ ਰੋਟੀ ਖਾਣੀ ਹੈ ਤੇ ਸਾਡੀ ਰੋਟੀ ਦਾ ਬੰਦੋਬਸਤ ਕਰੋ। ਇਹਨਾਂ ਨੇ ਦਰਵਾਜ਼ੇ ਨਹੀਂ ਖੋਲ੍ਹੇ ਹੈ ਤੇ ਉਹਨਾਂ ਨੇ ਲੇਜ਼ਰ ਦੇ ਨਾਲ ਇੱਧਰ ਉੱਧਰ ਲਾਈਟਾਂ ਮਾਰੀਆਂ ਨੇ ਤੇ ਇਹੀ ਦੋ ਚਾਰ ਗੱਲਾਂ ਇਹਨਾਂ ਨੇ। ਬਾਅਦ ਚ ਕਿਸੇ ਨੇ ਕੋਈ ਹਰਕਤ ਨਹੀਂ ਕੀਤੀ, ਅੰਦਰ ਵੜੇ ਰਹੇ ਨੇ, ਬਾਹਰ ਨਹੀਂ ਨਿਕਲੇ ਦਰਵਾਜ਼ੇ ਤੇ ਉਹਨਾਂ ਨੇ ਘੰਟਾ ਕੁ ਭਰ ਇੱਧਰ ਉੱਧਰ ਦੇਖਿਆ ਹੈ ਤੇ ਉਹਦੇ ਕੋਲ ਬਾਅਦ ਚ ਉਹ ਚੱਲ ਗਏ ਨੇ।
ਕੀ ਹੋਇਆ, ਕਿਸ ਤਰ੍ਹਾਂ ਦਾ ਸੀਗਾ ਉਹ?
ਹੁਲੀਆ ਤਿੰਨ ਤਿੰਨ ਬੰਦੇ ਸੀ, ਇੱਕੋ ਹੀ ਏਜ ਗਰੁੱਪ ਸੀ। ਕੁੜਤਾ ਪਜਾਮਾ ਉਹਨਾਂ ਨੇ ਡਰੈਸ ਪਾਇਆ ਸੀ। ਰਾਤ ਨੂੰ ਜ਼ਿਆਦਾ ਢੰਗ ਨਾਲ ਇਹ ਮਤਲਬ ਡਰੈਸ ਨਹੀਂ ਪਹਿਚਾਨ ਪਾਏ। ਬੈਗ ਸੀਗੇ ਉਹਦੇ ਕੋਲ।
ਕੋਈ ਵੈਪਨ ਵਗੈਰਾ ਵੀ ਦੇਖਣ ਨੂੰ ਮਿਲਿਆ?
ਵੈਪਨ ਕੋਈ ਨਹੀਂ ਮਿਲਿਆ ਦੇਖਣ ਨੂੰ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ ਰਾਤ ਨੂੰ?
ਰਾਤੀ 2 ਵਜੇ ਦੀ ਗੱਲ ਹੈ।
ਪਹਿਲੇ ਵੀ ਸੱਤ ਬੰਦੇ ਜਿਹੜੇ ਫੰਗਤੋਲੀ ਪਿੰਡ ਦੇ ਵਿੱਚ ਹੀ ਦੇਖੇ ਗਏ ਸੀਗੇ।
ਉਹੀ ਬੰਦੇ ਹੋ ਸਕਦੇ ਨੇ ਇਸੇ, ਕਿਉਂਕਿ ਇਹ ਉਹੀ ਰਿਜ ਲਾਈਨ ਹੈ। ਉੱਥੇ ਵੀ ਪਿੰਡ ਦਾ ਸਾਰਿਆਂ ਕੋਲੋਂ ਲਾਸਟ ਘਰ ਹੀ ਜਿੱਥੇ ਉਹਨਾਂ ਨੇ ਹੈਲਪ ਲੈਣ ਦੀ ਕੋਸ਼ਿਸ਼ ਕੀਤੀ ਹੈ ਔਰ ਇੱਥੇ ਵੀ ਇੱਥੋਂ ਪਹਿਲਾ ਹੀ ਘਰ ਹੈ ਇਸ ਪਾਸਿਓਂ ਤੇ ਇੱਥੇ ਇਹਨਾਂ ਨੇ ਹੈਲਪ ਲੈਣ ਦੀ ਕੋਸ਼ਿਸ਼ ਕੀਤੀ ਹੈ ਕਿ ਕੁਝ ਖਾਣ ਪੀਣ ਨੂੰ ਮਿਲ ਜਾਏ। ਪਰ ਅਸੀਂ ਤਾਰੀਫ ਕਰਨੇ ਹੈ ਇਸ ਪਰਿਵਾਰ ਦੀ ਕਿ ਜਿਨ੍ਹਾਂ ਨੇ ਦਰਵਾਜ਼ੇ ਨਹੀਂ ਖੋਲੇ, ਤੇ ਨਹੀਂ ਤਾਂ ਹੋ ਸਕਦਾ ਕੋਈ ਕਿਸੇ ਬੱਚੇ ਨੂੰ ਜਾਂ ਕਿਸੇ ਨੂੰ ਕਿਡਨੈਪ ਕਰਕੇ ਲੈ ਜਾਂਦੇ ਤੇ ਫਿਰ ਭਾਵੇਂ 15 ਦਿਨ ਇਹਦੇ ਕੋਲ ਹੈਲਪ ਲੈਂਦੇ ਰਹਿੰਦੇ। ਜਿਨ੍ਹਾਂ ਦਾ ਕੋਈ ਬੱਚਾ ਫਸਿਆ ਹੁੰਦਾ, ਉਹਨਾਂ ਘਰਦਿਆਂ ਨੂੰ ਹੈਲਪ ਕਰਨੀ ਪੈਂਦੀ ਹੈ ਆਪਣੇ ਬੱਚੇ ਵਾਸਤੇ, ਆਪਣੇ ਪਰਿਵਾਰ ਵਾਸਤੇ।
ਸਰ, ਕਿੰਨੇ ਕੁ ਬੰਦੇ ਸੀਗੇ?
ਤਿੰਨ ਬੰਦੇ ਦੇਖੇ ਨੇ ਇਹਨਾਂ ਨੇ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ ਕਰਨੇ ਆ ਕਿ ਇਹ ਜਿਹੜੇ ਇਹਨਾਂ ਭੇਠਾਂ ਦੀ ਸਰਚ ਕੀਤੀ ਜਾਏ, ਇਹਦੇ ਆਪਰੇਸ਼ਨ ਲਾਂਚ ਕੀਤਾ ਜਾਏ ਔਰ ਇਹਨਾਂ ਨੂੰ ਜਲਦੀ ਤੋਂ ਜਲਦੀ ਨਿਊਟਰਲ ਕੀਤਾ ਜਾਏ ਬੰਦਿਆਂ ਨੂੰ, ਤਾਂ ਕਿ ਲੋਕੀ ਦਹਿਸ਼ਤ 'ਚ ਨੇ, ਲੋਕੀ ਆਪਣੇ ਕੰਮਕਾਰ ਤੇ ਨਹੀਂ ਜਾ ਪਾ ਰਹੇ, ਕਿੰਨੇ ਕੁ ਦਿਨ ਨਹੀਂ ਜਾਣਗੇ?
ਸਰ, ਇਹਦੇ ਲਾਗੇ ਕੋਈ ਆਰਮੀ ਏਰੀਆ ਵੀ ਪੈਂਦਾ?
ਔਰ ਇੱਧਰ ਸਾਡੀਆਂ ਪੈਲੀਆਂ ਨੇ, ਲੋਕੀ ਜਾਂਦੇ ਨੇ। ਜੇ ਕੱਲ ਨੂੰ ਕੋਈ ਇਨਸੀਡੈਂਟ ਹੋ ਗਿਆ ਤਾਂ ਫਿਰ ਆਪਰੇਸ਼ਨ ਲਾਂਚ ਕਰੋਗੇ, ਫਿਰ ਕੀ ਫਾਇਦਾ ਹੋਣਾ?
ਪੁਲਿਸ ਨੂੰ ਇਨਫੋਰਮੇਸ਼ਨ ਕੀਤੀ ਹੈ ਤੁਸੀਂ?
ਹਾਂਜੀ, ਬਿਲਕੁਲ, ਪੁਲਿਸ ਨੂੰ ਇਨਫੋ ਕੀਤਾ ਹੈ।
ਪੁਲਿਸ ਨੂੰ ਦੱਸਿਆ? ਪਹੁੰਚੀ ਆ ਪੁਲਿਸ ਵੈਸੇ ਇੱਥੇ?
ਪੁਲਿਸ ਆਈ ਵੀ ਹੈ ਸਵੇਰੇ, ਹਾਂਜੀ।
ਲਾਗੇ ਕੋਈ ਆਰਮੀ ਏਰੀਆ ਵੀ ਪੈਂਦਾ ਤਾਂ?
ਆਰਮੀ ਏਰੀਆ ਮਮੂਨ ਕੈਂਟ ਮੇਰੇ ਖਿਆਲ ਇਸ ਵਕਤ ਏਸ਼ੀਆ ਦਾ ਸਭ ਤੋਂ ਵੱਡਾ ਕੈਂਟ ਸਾਡੇ ਇਲਾਕੇ 'ਚ ਹੀ ਹੈ।
ਨਾਲ ਜੰਗਲ ਦਾ ਏਰੀਆ ਪੈਂਦਾ ਸਾਰੇ ਜਿੰਨਾ ਵੀ ਹੈ।
ਹਾਂਜੀ, ਬਿਲਕੁਲ ਜੰਗਲ ਦਾ ਏਰੀਆ ਜੀ।